Fastway ਦੀ ਨਿਊਜ਼ ਟੀਮ ਵੱਲੋਂ ਸ਼ਹਿਰ ਦੇ ਹਰ ਮੁੱਦੇ ਨੂੰ ਬੜੀ ਹੀ ਬੇਬਾਕੀ ਨਾਲ ਚੁੱਕਿਆ ਜਾਂਦਾ ਹੈ, ਤਾਂ ਜੋ ਸ਼ਹਿਰ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਸਰਕਾਰ ਅਤੇ ਪ੍ਰਸ਼ਾਸਨ ਤੱਕ ਪਹੁੰਚਾਇਆ ਜਾ ਸਕੇ। ਕੁਝ ਸਮੱਸਿਆਵਾਂ ਹੱਲ ਹੁੰਦੀਆਂ ਨੇ ਤੇ ਕੁਝ ਵੱਲ ਪ੍ਰਸ਼ਾਸਨ ਧਿਆਨ ਦੇਣਾ ਮੁਨਾਸਿਬ ਹੀ ਨਹੀਂ ਸਮਝਦਾ। ਤਾਜ਼ਾ ਤਸਵੀਰ ਗੋਲਡਨ ਗੇਟ ਨਜ਼ਦੀਕ ਫਲਾਈਓਵਰ ਦੀ ਦੇਖਣ ਨੂੰ ਮਿਲੀ, ਜਿੱਥੇ ਕਈ ਸਾਲਾਂ ਤੋਂ ਛੱਪੜ, ਸੀਵਰੇਜ ਅਤੇ ਬਰਸਾਤੀ ਪਾਣੀ ਸਰਵਿਸ ਲੇਨ ਵਿੱਚ ਖੜਾ ਹੈ, ਜਿਸ ਨਾਲ ਸਰਵਿਸ ਲੇਨ ਬੰਦ ਹੈ ਅਤੇ ਟ੍ਰੈਫਿਕ ਪ੍ਰਭਾਵਿਤ ਹੋ ਰਿਹਾ ਹੈ। ਗੰਦਗੀ ਇਸ ਕਦਰ ਹੈ ਕਿ ਇਸ ਜਗ੍ਹਾ ਨੂੰ ਬਿਮਾਰੀਆਂ ਦਾ ਹੈੱਡਕੁਆਰਟਰ ਆਖਿਆ ਜਾ ਸਕਦਾ ਹੈ। ਸਾਡੀ ਸੰਬੰਧਿਤ ਵਿਭਾਗ ਨੂੰ ਅਪੀਲ ਹੈ ਕਿ ਜਲਦ ਇਸ ਦਾ ਹੱਲ ਕੀਤਾ ਜਾਵੇ, ਤਾਂ ਜੋ ਮੌਨਸੂਨ ਸੀਜ਼ਨ ਦੌਰਾਨ ਬਿਮਾਰੀਆਂ ਦੀ ਦਸਤਕ ਨਾ ਹੋਵੇ।
ਤੇ ਮੈਂ ਦੇਖਦਾ ਜਦੋਂ ਵੀ ਬਾਰਿਸ਼ ਹੁੰਦੀ ਹੈ ਤੇ ਬਾਰਿਸ਼ ਹੋਣ ਦੇ ਦੌਰਾਨ ਜਿੱਥੇ ਪੁਲ ਸਮਾਪਤ ਹੁੰਦੇ ਜਾਂ ਸ਼ੁਰੂ ਹੁੰਦੇ ਨੇ, ਉੱਥੇ ਪਾਣੀ ਇਕੱਠਾ ਹੋ ਜਾਂਦਾ। ਔਰ ਐਡੇ ਐਡੇ ਵੱਡੇ ਇੰਜੀਨੀਅਰ ਇਹਦੇ ਨਕਸ਼ੇ ਪਾਸ ਕਰਦੇ ਨੇ, ਸੈਂਟਰ ਗੌਰਮੈਂਟ ਹੈ, ਸਟੇਟ ਗੌਰਮੈਂਟ ਦੇ ਸੀਨੀਅਰ ਆਫੀਸਰ ਦੀਆਂ ਮੀਟਿੰਗਾਂ ਹੋ ਕੇ ਪੁਲ ਤਿਆਰ ਹੁੰਦੇ ਨੇ, ਪਰ ਇਸ ਚੀਜ਼ ਦਾ ਹੱਲ ਨਹੀਂ ਮੈਂ ਦੇਖਿਆ ਵੀ ਜਿੱਥੇ ਪੁਲ ਖਤਮ ਹੁੰਦਾ ਉੱਥੇ ਆ ਕੇ ਪਾਣੀ ਇਕੱਠਾ ਹੋ ਜਾਂਦਾ। ਔਰ ਇਸ ਇੰਨੇ ਇੰਨੇ ਵੱਡੇ ਇੰਜੀਨੀਅਰ ਇਹਦੇ ਨਕਸ਼ੇ ਤਿਆਰ ਕਰਦੇ ਨੇ ਤੇ ਫਿਰ ਵੀ ਇਸ ਦਾ ਹੱਲ ਨਾ ਹੋਵੇ। ਇਹਨੇ ਕਰੋੜਾਂ ਰੁਪਏ ਲੋਕਾਂ ਕੋਲੋਂ ਟੈਕਸ ਲੈ ਕੇ ਤੇ ਇਹ ਖਰਾਬ ਕੀਤਾ ਜਾ ਰਿਹਾ। ਤੁਹਾਨੂੰ ਸਾਡੀ ਸੈਂਟਰ ਗੌਰਮੈਂਟ ਨੂੰ, ਸਟੇਟ ਗੌਰਮੈਂਟ ਨੂੰ ਅਪੀਲ ਆ ਵੀ ਇਸ ਦਾ ਪਰਮਾਨੈਂਟ ਹੱਲ ਕੱਢਿਆ ਜਾਵੇ। ਜਿੱਥੇ ਵੀ ਨਵੇਂ ਪੁਲ ਬਣਨੇ ਆ ਜਾਂ ਪੁਰਾਣੇ ਪੁਲ ਬਣੇ ਨੇ, ਉਹਨਾਂ ਦਾ ਜਿਹੜਾ ਪਾਣੀ ਹੈ, ਪਾਣੀ ਦੀ ਨਿਕਾਸੀ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਆਉਂਦੇ ਜਾਂਦੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਔਰ ਟ੍ਰੈਫਿਕ ਜਾਮ ਨਾ ਲੱਗੇ।
ਦਬੁਰਜੀ ਵਿਖੇ ਗੋਲਡਨ ਗੇਟ ਨਜ਼ਦੀਕ ਫਲਾਈਓਵਰ ਦੀ ਸਰਵਿਸ ਲੇਨ ਮੀਂਹ ਦੇ ਪਾਣੀ ਕਾਰਨ, ਸੀਵਰੇਜ ਦੇ ਪਾਣੀ ਕਾਰਨ ਬੰਦ ਹੈ। ਰਾਹਗੀਰ ਜਿਹੜੇ ਨੇ ਉਹ ਰੋਜ਼ਾਨਾ ਪਰੇਸ਼ਾਨ ਹੁੰਦੇ ਨੇ। ਟੁੱਟੀ ਹੋਈ ਸੜਕ ਹੈ, ਪਰ ਇਸ ਵੱਲ ਨਗਰ ਨਿਗਮ, ਪੀਡਬਲਯੂਡੀ ਤੇ ਨੈਸ਼ਨਲ ਹਾਈਵੇ ਅਥਾਰਟੀ ਦਾ ਕੋਈ ਵੀ ਧਿਆਨ ਨਹੀਂ ਹੈ। ਲੋਕ ਲਗਾਤਾਰ ਪਰੇਸ਼ਾਨ ਹੋ ਰਹੇ ਨੇ। ਕਈ ਸਾਲਾਂ ਤੋਂ ਇਹ ਲੇਨ ਬੰਦ ਹੈ, ਪਰ ਇਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਸੋ ਅਸੀਂ ਮੰਗ ਕਰਦੇ ਹਾਂ ਕਿ ਸੰਬੰਧਿਤ ਵਿਭਾਗ ਜਲਦ ਤੋਂ ਜਲਦ ਇਸ ਵੱਲ ਧਿਆਨ ਦੇਵੇ ਤੇ ਲੋਕਾਂ ਦੀ ਰਾਹ ਨੂੰ ਆਸਾਨ ਕਰੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।